ਹੌਲਾ ਮਹੱਲਾ ਅਨੰਦਪੁਰ ਸਾਹਿਬ ਤੋਂ ਵਾਪਸ ਆ ਰਹੇ ਟਰੈਕਟਰ ਟਰਾਲੀ ਨੂੰ ਰੋਡਵੇਜ਼ ਦੀ ਬੱਸ ਨੇ ਰਾਤ ਨੂੰ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਨਾਲ ਟਰੈਕਟਰ ਪਲਟ ਗਿਆ ਅਤੇ ਉੱਪਰ ਬੈਠੇ ਨੌਜਵਾਨ ਕਾਫੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜੋ ਕਿ ਅਨੰਦਪੁਰ ਸਾਹਿਬ ਤੋਂ ਆਪਣੇ ਪਿੰਡ ਮਹਿਮਾ ਪੰਡੋਰੀ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਜਾ ਰਹੇ ਸੀ। ਜੰਡਿਆਲਾ ਗੁਰੂ ਤੋਂ ਅੱਗੇ ਡੀਪੀਐਸ ਸਕੂਲ ਦੇ ਸਾਹਮਣੇ ਹਾਦਸਾ ਵਾਪਰਿਆ।
ਆ ਰੋਡਵੇਜ਼ ਦੀ ਬੱਸ ਤੁਸੀਂ ਵੇਖ ਸਕਦੇ ਜੇ। ਇਹ ਲਾਈਵ ਤਸਵੀਰਾਂ ਨੇ ਹੁਣ ਦੀਆਂ। ਟਰੈਕਟਰ ਵੀ ਕਾਫੀ ਨੁਕਸਾਨਿਆ ਗਿਆ ਹੈ ਤੇ ਜਾਨੀ ਮਾਲੀ ਨੁਕਸਾਨ ਹੋਣੋਂ ਜਿਹੜਾ ਬਚ ਗਿਆ ਵਾ। ਤੇ ਇਹ ਵੀਰ ਜੀ, ਇਹ ਕਿੱਦਾਂ ਹੋਇਆ ਇਹ? ਕਿੱਦਾਂ ਹੋਇਆ ਇਹ, ਜਾਣਕਾਰੀ ਹੈ? ਠੀਕ ਹੈ। ਫੁੱਟਪਾਥ ਦੇ ਉੱਪਰ ਟਰੈਕਟਰ ਜਿਹੜਾ ਇਸ ਟਾਈਮ ਚੜਿਆ ਤੇ ਟਰੈਕਟਰ ਦੀ ਜਿਹੜੀ ਅਗਲੀ ਬਾਡੀ ਆ, ਉਹ ਸਾਰੀ ਉਖੜ ਚੁੱਕੀ ਆ। ਤੇ ਸਾਹਮਣੇ ਤੋਂ ਫਰੰਟ ਵੀ ਤੁਹਾਨੂੰ ਦਿਖਾਉਣੇ ਆ। ਅੱਠ ਸੌ ਪਚਵੰਜਾ ਟਰੈਕਟਰ ਆ, ਫਰੰਟ ਜਿਹੜਾ ਉਖੜ ਚੁੱਕਾ।
ਅਮਲੀ ਮਿਲ ਦਿੰਦਾ ਕਿ ਨਹੀਂ?
ਹਾਂਜੀ, ਆਹ ਟਰਾਲੀ ਹੈ ਪਿੱਛੋਂ। ਇਹ ਅਨੰਦਪੁਰ ਸਾਹਿਬ ਤੋਂ ਟਰਾਲੀ ਆ ਰਹੀ ਸੀ ਤੇ ਟਰਾਲੀ ਆਪਣੇ ਹੱਥ ਹੀ ਆ ਰਹੀ ਸੀ। ਦੱਸਿਆ ਜਾ ਰਿਹਾ ਵੀ ਰੋਡਵੇਜ ਵਾਲੀ ਬੱਸ ਨੇ ਜਿਹੜਾ ਵਾ ਪਿੱਛੋਂ ਉਹਨੂੰ ਧੱਕਾ ਮਾਰਤਾ।
ਬੱਸ ਵਾਲੇ ਨੇ ਮਾਰੀ ਸਾਈਡ ਵੀਰ, ਬੱਸ ਵਾਲੇ ਨੇ।
ਹਾਂਜੀ, ਇਹ ਕਿੱਦਾਂ ਆਇਆ ਵੀਰ ਜੀ?
ਇਹ ਬੱਸ ਵਾਲੇ ਨੇ ਵੀਰ ਜੀ ਸਾਈਡ ਮਾਰੀ ਆ, ਟਰਾਲੀ ਆਪਣੇ ਹੱਥ ਆਉਣ ਡਈ ਆ, ਬੱਸ ਨੇ ਇੱਕਦਮ ਕੱਟਤਾ ਤੇ ਉਹਨੇ ਉਹਦੇ ਸਿੱਧਾ ਲਾਤਾ ਤੇ ਇਹਨਾਂ ਉਹ ਟਰੈਕਟਰ ਤੇਜ਼ ਸੀ ਤੇ ਉਹ ਮੁੜ ਕੇ ਟਰਾਲਾ ਪਲਟ ਰਿਹਾ ਸੀ, ਬੱਸ ਵਾਲੇ ਨੇ ਇੱਕਦਮ ਹੀ ਕੱਟਤਾ।
ਹਾਂਜੀ ਹਾਂਜੀ ਇਹ ਕਿੱਥੋਂ ਆ ਰਹੀ ਟਰਾਲੀ?
ਇਹ ਅਨੰਦਪੁਰ ਸਾਹਿਬ ਵੀਰ।
ਅੱਛਾ, ਤੇ ਬੱਸ ਕਿਹੜੀ ਸੀ?
ਹਾਂਜੀ, ਬੱਸ ਮੈਂ ਤੇ ਹੁਣ ਵੀਰ ਆਪਦਾ ਚਾਚਾ ਮੁੰਡੇ ਦਾ ਜਿਹਨੇ ਟਰੈਕਟਰ ਖੜਿਆ ਸੀ ਤੇ ਮੈਨੂੰ ਪਤਾ ਨਹੀਂ ਕਿਹੜੀ, ਮੈਂ ਹੁਣੇ ਆਇਆ ਤੇ
ਅੱਛਾ, ਹਾਂਜੀ। ਇਹ ਵੀਰ ਜੀ ਜਾਣਕਾਰੀ ਹੈ ਟਰੈਕਟਰ ਕਿੱਥੋਂ ਦਾ ਸੀ?
ਟਰੈਕਟਰ ਮਹਿਮੇ ਪੰਡੋਰੀ ਦਾ,
ਮਹਿਮੇ ਪੰਡੋਰੀ ਦਾ, ਅੰਮ੍ਰਿਤਸਰ ਜ਼ਿਲ੍ਹਾ।
ਮਹਿਮੇ ਪੰਡੋਰੀ, ਹਾਂ ਹਾਂ, ਅੰਮ੍ਰਿਤਸਰ ਜਾ।
ਸਾਰਾ ਵੀਰ ਬੱਸ ਵਾਲੇ ਦਾ ਕਸੂਰ ਆ।
ਤੇ ਟਰੈਕਟਰ ਵਾਲੇ ਵੀਰ ਦਾ ਕਿੰਨਾ ਕੁ ਨੁਕਸਾਨ ਹੋਇਆ?
ਟਰੈਕਟਰ ਵੀਰ ਦਾ ਵੇਖ ਲਓ ਯਾਰ, ਤੇਲ ਡੁੱਲ ਗਿਆ ਜੋ ਹਿੱਸਾ ਸਾਰਾ ਪਾੜ ਗਿਆ।
ਆ ਮੁੱਦਾ ਪੈ ਗਿਆ, ਸਿੱਧਾ ਕੀਤਾ ਇਹਨੂੰ, ਮੁੱਦਾ ਪੈ ਗਿਆ ਸੀਗਾ।
ਆਹ ਵੇਖ ਲਾ, ਮੋਢਾ ਹੈ ਟਰੈਕਟਰ।
ਅੱਛਾ, ਟਰੈਕਟਰ ਮੂਧਾ ਸੀ।
ਹਾਂਜੀ,
ਸਾਰਾ ਇਹ ਸਭ ਸਭੀ ਪਾੜ ਗਿਆ ਦਾ।
ਅੱਛਾ,
ਤੇ ਦੋ ਮੁੰਡੇ ਸੀਰੀਅਸ ਆ, ਦੋ ਮੁੰਡੇ ਹਜੇ ਖੜੇ ਹੋਰ ਕਿਤੇ ਹਸਪਤਾਲ ਆ, ਉਹ ਵਿਚਾਰਿਆਂ ਦੇ ਗੋਡੇ ਗੋਡੇ ਟੁੱਟ ਗਏ ਆ।
ਹਾਂਜੀ ਹਾਂਜੀ। ਅੱਛਾ ਜੀ,
ਹਾਂ,
ਮਾਨਾ ਵਾਲੇ
ਇਹ ਇਹ ਉੱਪਰ ਬੈਠੇ ਸੀ ਮੁੰਡੇ ਨੌਜਵਾਨ?
ਮਾਨ ਵਾਲੇ। ਹਾਂ ਹਾਂ, ਉਹ ਗਾੜੀ ਬੈਠੇ, ਗਾੜੀ ਗਾੜੀ।
ਠੀਕ ਆ, ਉਹ ਵੀ ਇੱਥੋਂ ਅੰਮ੍ਰਿਤਸਰ ਜ਼ਿਲ੍ਹੇ ਦੇ ਹੀ ਆ।
ਹਾਂਜੀ ਹਾਂਜੀ, ਨਾਲ ਹੀ ਸਾਡੇ ਪਿੰਡ ਦੇ ਹੀ ਆ, ਮੈਂ ਵੀ ਨਾਲ ਹੀ ਆ।
ਮਹਿਮਾ ਪੰਡੋਰੀ ਦੇ ਪਿੰਡ ਦੇ।
ਅੱਛਾ, ਤੇ ਜਿਹੜਾ ਬੱਸ ਵਾਲਾ ਚਾਲਕ ਆ ਉਹ ਇਸ ਟਾਈਮ ਕਿੱਥੇ ਆ?
ਬੱਸ ਵਾਲਾ ਫੜਿਆ ਵਾ
ਐ ਟਾਈਮ ਨੂੰ ਘੇਰਿਆ।
ਹਾਂਜੀ, ਆਓ ਵੇ ਘੇਰਿਆ ਨੂੰ।
ਬਸ।
ਆਓ ਇਹ ਘੇਰਿਆ ਜੋ।
ਅੱਛਾ ਜੀ, ਪੁਲਿਸ ਦੀ ਕ-
ਮਗਰੋਂ ਮੋਟਰਸਾਈਕਲ ਵਾਲੇ ਆਉਣ ਡੇ ਸੀ, ਉਹਨਾਂ ਦੱਸਿਆ ਆਣ ਕੇ ਵੀ ਬੱਸ ਵਾਲੇ ਨੇ ਬਹੁਤ ਅੱਤ ਚੁੱਕੀ ਰਸਤੇ 'ਚ।
ਅੱਛਾ ਜੀ।
ਮਗਰੋਂ ਬੱਸ ਵਾਲੇ ਆਉਂਦੇ, ਅਹ ਮੋਟਰਸਾਈਕਲ ਵਾਲੇ ਆਉਂਦੇ, ਸਫ਼ਰ ਕਰਦੇ ਆਉਂਦੇ ਸੀ ਮਗਰੋਂ।
ਹਾਂਜੀ।
ਉਹ ਕਹਿੰਦੇ ਅਸੀਂ ਪਿੱਛੋਂ ਵੀ ਇਹਨਾਂ ਨੂੰ ਕਹਿੰਦੇ ਆਉਂਦੇ ਆ ਕਿ ਹੌਲੀ ਚੱਲ, ਹੌਲੀ ਚੱਲ, ਇਹਨੇ ਅੱਤ ਬੜੀ ਚੁੱਕੀ ਸੀ ਮਗਰੋਂ। ਉਹਨਾਂ ਵੀ ਆਣ ਕੇ ਸਾਰਿਆਂ ਨੇ ਗਾੜੀ ਦੱਸਿਆ ਆਣ ਕੇ।
ਬੱਸ ਵਾਲੇ ਨੇ? ਠੀਕ ਆ,
ਹਾਂਜੀ।
ਧੰਨਵਾਦ ਜੀ। ਆ ਤਸਵੀਰਾਂ ਤੁਹਾਨੂੰ ਦਿਖਾਈਆਂ ਵਾ ਤੇ ਇੱਥੋਂ ਦੇ ਮੌਜੂਦ ਨੌਜਵਾਨਾਂ ਨੇ ਦੱਸਿਆ
ਨਹੀਂ ਬਚਾ ਵੀਰ, ਹੁਣ ਇਹਦਾ ਲੱਖ ਰੁਪਏ ਦਾ ਚਾਰੇ ਮੁੰਡੇ ਦਾ,
ਬਾਕੀ
ਕਿ ਕਾ- ਕਾਫੀ ਨੁਕਸਾਨ ਹੋ ਗਿਆ ਟਰੈਕਟਰ ਦਾ ਤੇ ਨੌਜਵਾਨਾਂ ਦੀਆਂ ਵੀ ਕਹਿੰਦੇ ਵੀ ਬਹੁਤ ਅ, ਸੱਟਾਂ ਲੱਗੀਆਂ, ਗੰਭੀਰ
ਸਾਡੇ ਭਤੀਜੇ ਦਾ ਨੁਕਸਾਨ ਹੋ ਗਿਆ ਜੋ ਹੈਂ ਟਰੈਕਟਰ ਦਾ, ਤੇ ਜ਼ਿੰਮੇਵਾਰ ਕੌਣ ਹੈ ਹੁਣ? ਬੱਸ ਵਾਲਾ ਭਰੂ। ਹਾਂ,
ਆਂਦੇ
ਸੱਟਾਂ ਲੱਗੀਆਂ ਵਾ ਉਹਨਾਂ ਦੇ।
ਪੈਲੀ ਵੀ,
ਜੇ ਬੱਸ ਵਾਲੇ ਨੂੰ
ਹੈਂ।
ਇਹ ਪੈਲੀ ਵੀ ਮੁੰਡੇ ਦੀ ਵਿਚਾਰੇ ਦੀ ਤੇ ਦੋ ਤਿੰਨ ਕਿੱਲੇ ਆ,
ਜੇ ਬੱਸ ਵਾਲੇ ਨੂੰ ਪੁੱਛਿਆ ਜਾਵੇ ਵੀ ਤੇਰੀ
ਹਾਂਜੀ
ਇਹ ਵਿਚਾਰਾ ਰੀਪਰ ਉੱਪਰ ਇਹਨੇ ਪਾ ਕੇ ਆਪਣਾ ਗੁਜ਼ਾਰਾ ਕਰਦਾ।
ਗਲਤੀ ਸਾਰੀ ਤੇ ਜਾ ਕੇ ਆਂਦਾ।
ਹਾਂਜੀ
ਹਾਂਜੀ, ਤੇ ਕੋਈ ਵੀ ਹੋਵੇ ਵੀ ਇਹ ਬੱਸ ਦੇ ਕਾਰਵਾਈ ਹੋਵੇ ਤੇ ਇਹਨੂੰ ਜੋ ਵੀ ਖਰਚਾ ਇਹਨੂੰ ਦਿੱਤਾ ਜਾਵੇ।
ਹਾਂਜੀ ਹਾਂ ਵੀਰ ਜੀ, ਉੱਦਾਂ ਮੰਗ ਕੀ ਕਰਦੇ ਤੁਸੀਂ?
ਮੇਰਾ ਵੀਰ, ਅਸੀਂ ਮੰਗ ਕਰਦੇ ਆ ਵੀ ਇੱਥੇ ਜੋ ਵੀ ਕਾਰਵਾਈ ਹੋਵੇ ਤੇ ਜੋ ਵੀ ਇਹਦਾ ਵੀ ਮੇਰੇ ਆਪਣੇ ਭਤੀਜੇ ਦਾ ਨੁਕਸਾਨ ਹੋਇਆ ਸਾਰਾ ਭਰਿਆ ਜਾਵੇ। ਹਾਂਜੀ
ਠੀਕ ਹੈ ਜੀ। ਮੈਂ ਜਸਬੀਰ ਸਿੰਘ ਪੱਤਰਕਾਰ ਮਾਨਾਂਵਾਲਾ ਕਲਾਂ ਤੇ ਆ ਟਰੈਕਟਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ।
ਹਾਂਜੀ ਹਾਂਜੀ।
ਟਰੈਕਟਰ ਫੁੱਟਪਾਥ ਦੇ ਉੱਤੇ ਆ ਬਿਲਕੁਲ ਆ। ਪਹਿਲਾਂ ਦੱਸਿਆ ਜਾ ਰਿਹਾ ਕਿ ਟਰੈਕਟਰ ਜਿਹੜਾ ਵਾ ਇਹ ਟਰੈਕਟਰ ਜਿਹੜਾ ਪਲਟ ਚੁੱਕਾ ਇਹ, ਇਹਨੂੰ ਬਾਅਦ ਦੇ ਵਿੱਚ ਕੁਝ ਨੌਜਵਾਨਾਂ ਦੀ ਮਦਦ ਦੇ ਨਾਲ ਸਿੱਧਾ ਕੀਤਾ ਗਿਆ ਵਾ। ਟਰੈਕਟਰ ਦੀ ਬਾਡੀ ਵੀ ਜੇ ਤੁਸੀਂ ਦੇਖੋ ਤਾਂ ਸਾਰੀ ਪਾੜ ਚੁੱਕੀ ਆ। ਫਰੰਟ ਵੀ ਜਿਹੜਾ ਵਾ ਆਪਣਾ ਨੁਕਸਾਨਿਆ ਜਾ ਚੁੱਕਾ ਵਾ। ਟਰੈਕਟਰ ਦਾ ਜਿਹੜਾ ਤੇਲ ਹੁੰਦਾ, ਮੁਗਲਲ ਹੁੰਦਾ, ਆਇਲ ਜਿਹੜਾ ਹੁੰਦਾ ਵਾ, ਉਹ ਵੀ ਥੱਲੇ ਡਿੱਗ ਚੁੱਕਾ ਵਾ। ਬਾਕੀ ਕੋਸ਼ਿਸ਼ ਕਰਦੇ ਹਾਂ ਅਸੀਂ ਆਪਣੇ ਪੀਸੀਆਰ ਮੁਲਾਜ਼ਮ ਜਿਹੜੇ ਆ ਉਹਨਾਂ ਦੇ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਆ।